ਹਾਂਜੀ, ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਇਹ ਸਾਡੀ ਪਹਿਲੀ ਵੀਡੀਓ ਹੈ। ਅੱਜ ਮੈਂ ਤੁਹਾਡੇ ਸਾਹਮਣੇ ਜਾਕਟਾਂ ਤੇ ਕੋਟੀਆਂ ਦਿਖਾਉਣ ਜਾ ਰਹੀ ਹਾਂ। ਸਾਡਾ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਹੈ। ਜੇ ਕਿਸੇ ਭੈਣ ਨੇ ਕੋਈ ਕੋਟੀ, jacket ਜਾਂ ਬਲਾਊਜ਼ ਤੇ ਸਕੀਵੀ ਬਣਾਉਣੀ ਹੋਵੇ ਤਾਂ ਤੁਸੀਂ ਸਾਨੂੰ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਹਾਂਜੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ jacket ਦਿਖਾਉਣ ਜਾ ਰਹੀ ਹਾਂ। ਇਹ jacket ਕਰੀਮ ਕਲਰ ਰੰਗ ਦੀ ਹੈ। ਇਹ jacket ਫੁੱਲ ਸਾਈਜ਼ ਹੈ। ਇਸ 'ਚ ਬੁਣਤੀ ਪਾਈ ਹੋਈ ਹੈ, ਵਧੀਆ ਡੱਬੀਦਾਰ ਬੁਣਤੀ ਹੈ। ਦੋ ਜੇਬਾਂ ਲੱਗੀਆਂ ਹੋਈਆਂ ਹਨ, ਬੈਕ ਸਾਈਡ ਵੀ ਬੁਣਤੀ ਹੈ। ਜਿਸ ਕਿਸੇ ਨੇ ਇਹ jacket ਲੈਣੀ ਹੈ, ਇਸ ਦਾ ਰੇਟ ਨੌ ਸੌ ਰੁਪਈਆ ਹੈ। vardhman ਦੀ ਪਸਮ ਲੱਗੀ ਹੋਈ ਹੈ। ਦੂਜੇ ਨੰਬਰ ਤੇ ਆਪਣੇ ਕੋਲ ਮਲਟੀ ਕਲਰ ਦੀ jacket ਹੈ। ਇਹ jacket ਮਲਟੀ ਕਲਰ 'ਚ ਹੈ। ਜੇ ਕਿਸੇ ਭੈਣ ਨੇ ਬਣਵਾਉਣੀ ਹੈ ਤੇ ਦੋ ਜੇਬਾਂ ਲੱਗੀਆਂ ਹੋਈਆਂ ਹਨ ਤੇ ਦੋਨੇ ਸਾਈਡ ਬੁਣਤੀ ਹੈ। ਅੱਗੇ ਤੁਹਾਨੂੰ ਕੋਟੀ ਦਿਖਾ ਰਹੀ ਹਾਂ। ਇਹ ਕੋਟੀ ਦੋ ਕਲਰ 'ਚ ਹੈ। ਇਸ ਦੇ ਬਟਨ ਲੱਗੇ ਹੋਏ ਹਨ, ਨਾਲ ਦੇ ਦੋ ਜੇਬਾਂ ਹਨ ਤੇ ਪਿੱਛੇ ਵੀ ਬੁਣਤੀ ਹੈ। vardhman ਦੀ ਪਸਮ ਲੱਗੀ ਹੋਈ ਹੈ। ਜਿਸ ਕਿਸੇ ਨੇ ਭੈਣ ਨੇ ਕੋਟੀ ਖਰੀਦਣੀ ਹੈ, ਇਸ ਦਾ ਰੇਟ ਸਾਢੇ ਬਾਰਾਂ ਸੌ ਰੁਪਈਆ ਹੈ। ਇਹਦਾ ਬਾਰਡਰ ਕਟਾਮਾਂ ਵਾਲਾ ਹੈ, ਬਾਹਾਂ ਤੇ ਵੀ ਥੱਲੇ ਵੀ। ਅੱਗੇ ਤੁਹਾਨੂੰ jacket ਦਿਖਾ ਰਹੀ ਹਾਂ। ਇਹ ਕਰੀਮ ਕਲਰ 'ਚ jacket ਹੈ। ਇਸ ਦੀ ਵੀ ਬੁਣਤੀ ਬਹੁਤ ਵਧੀਆ ਹੈ। vardhman ਦੀ ਪਸਮ ਲੱਗੀ ਹੋਈ ਹੈ। ਫੁੱਲ ਸਾਈਜ਼ jacket ਹੈ, ਜੇਬਾਂ ਲੱਗੀਆਂ ਹੋਈਆਂ ਹਨ, ਬੈਕ ਸਾਈਡ ਵੀ ਬੁਣਤੀ ਹੈ। ਇਸ ਦਾ ਰੇਟ ਨੌ ਸੌ ਰੁਪਈਆ ਹੈ। ਅੱਗੇ ਤੁਹਾਨੂੰ jacket ਦਿਖਾ ਰਹੀ ਹਾਂ। ਇਹ jacket ਵੀ vardhman ਚੰਬੀ ਵਾਲੀ ਬੁਣਤੀ ਪਾਈ ਹੋਈ ਹੈ। jacket 'ਚ ਦੋ ਜੇਬਾਂ ਲੱਗੀਆਂ ਹੋਈਆਂ ਹਨ। ਇਹ ਵੀ jacket ਫੁੱਲ ਸਾਈਜ਼ ਹੈ। ਅੱਗੇ ਵੀ ਬੁਣਤੀ ਹੈ, ਮੂਹਰੇ ਵੀ ਬੁਣਤੀ ਪਾਈ ਹੋਈ ਹੈ। ਇਸ ਦਾ ਰੇਟ ਵੀ ਨੌ ਸੌ ਰੁਪਈਆ ਹੈ। ਇਹ ਤੇ ਕੋਈ ਗੋਲਿਆਂ ਵਾਲੀ ਪਸਮ ਨਹੀਂ, ਸਾਰੀਆਂ ਜਾਕਟਾਂ ਤੇ vardhman ਦੀ ਪਸਮ ਲੱਗੀ ਹੋਈ ਹੈ। ਤਿੰਨ ਪਲਾਈ ਵਾਲੀ ਜੇ ਕਿਸੇ ਨੇ ਬਣਵਾਉਣੀ ਆ ਗੋਲਿਆਂ ਵਾਲੀ ਵੀ, ਉਹ ਸੱਤ ਸੌ ਰੁਪਈਏ 'ਚ jacket ਬਣੀ ਬਣੀ ਹੋਈ। ਅੱਗੇ ਆਪਣੇ ਕੋਲੇ ਬੱਚਿਆਂ ਵਾਲਾ ਸੈੱਟ ਹੈ। ਇੱਕ ਜਰਾਬਾਂ ਦਾ ਜੋੜਾ ਨਾਲ ਟੋਪੀ ਸੈੱਟ ਬਣਿਆ ਹੋਇਆ ਹੈ। ਇਸ ਇਹ 'ਚ ਦੋ ਰੰਗਾਂ ਦੀ ਬੁਣਤੀ, ਦੋ ਕਲਰ ਪਾਏ ਹੋਏ ਹਨ ਤੇ ਜਿਸ ਕਿਸੇ ਭੈਣ ਨੇ ਇਹੋ ਜਿਹਾ ਸੈੱਟ ਬਣਵਾਉਣਾ ਹੈ ਤਾਂ ਪੰਜ ਸੌ ਰੁਪਈਆ ਰੇਟ ਹੈ। vardhman ਦੀ ਪਸਮ ਲੱਗੀ ਹੋਈ ਹੈ। ਇੱਕ ਜਰਾਬਾਂ ਦੇ ਜੋੜੇ ਹਨ, ਇਹਨਾਂ ਦਾ ਰੇਟ ਡੇਢ ਡੇਢ ਸੌ ਰੁਪਈਆ ਹੈ। vardhman ਦੀ ਪਸਮ। ਦਸਤਾਨੇ, ਇਹਨਾਂ ਦਾ ਰੇਟ ਵੀ ਡੇਢ ਸੌ ਰੁਪਈਆ ਹੈ।
ਹਾਂਜੀ, ਇਹ ਮੈਂ ਤੁਹਾਨੂੰ ਕੋਟੀਆਂ ਜਾਕਟਾਂ ਦਿਖਾ ਦਿੱਤੀਆਂ ਨੇ। ਇਹ ਸਾਡੀ ਚੈਨਲ ਤੇ ਪਹਿਲੀ ਵੀਡੀਓ ਹੈ ਤੇ ਸਾਰੇ ਜਣੇ ਸਪੋਰਟ ਕਰੋ। ਜੇ ਕਿਸੇ ਨੇ ਕੋਟੀਆਂ ਜਾਕਟਾਂ ਬਣਵਾਉਣੀਆਂ ਨੇ, ਉਹ ਸਾਨੂੰ ਇਸ ਨੰਬਰ ਤੇ ਸੰਪਰਕ ਕਰੋ। ਧੰਨਵਾਦ ਜੀ।